ਜੇਲ੍ਹ 'ਚ ਅੰਮ੍ਰਿਤਪਾਲ ਦੇ ਸਾਥੀ ਪ੍ਰਧਾਨ ਮੰਤਰੀ ਬਾਜੇਕੇ ਦੇ ਨਾਲ ਬਦਸਲੂਕੀ ਕੀਤੀ ਗਈ, ਦਾੜ੍ਹੀ ਪੱਟੀ ਗਈ, ਦੂਜੇ ਪਾਸੇ ਉੱਥੇ ਹੀ ਬਾਹਾਂ ਮਰੋੜੀਆਂ ਗਈਆਂ। ਤੇ ਦੱਸ ਦਈਏ ਕਿ ਸ਼ਰੇਆਮ ਕੇਸਾਂ ਦੀ ਬੇਅਦਬੀ ਹੋਈ ਤੇ ਜਿਸ ਨੂੰ ਲੈ ਕੇ ਪ੍ਰਧਾਨ ਮੰਤਰੀ ਬਾਜੇਕੇ ਨੇ ਇੱਕ ਆਡੀਓ ਜਿਹੜੀ ਕਿ ਸਾਂਝੀ ਕੀਤੀ ਤੇ ਇਸ ਤੋਂ ਬਾਅਦ ਹੁਣ ਲਗਾਤਾਰ ਉੱਥੇ ਹੀ ਸਿੱਖ ਜਥੇਬੰਦੀਆਂ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਉੱਥੇ ਹੀ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ। ਦੱਸ ਦਈਏ ਕਿ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਦਾ ਬਿਆਨ ਸਾਹਮਣੇ ਆ ਰਿਹਾ ਹੈ, ਜਿਸ ਨੂੰ ਲੈ ਕੇ ਉਹਨਾਂ ਨੇ ਸਿੱਖ ਕੌਮ ਨੂੰ ਕਿਹਾ ਹੈ ਕਿ ਸਾਡੀਆਂ ਹੁਣ ਸਿੱਖਾਂ ਦੀਆਂ ਦਾੜ੍ਹੀਆਂ ਨੂੰ ਹੱਥ ਪਾਇਆ ਜਾ ਰਿਹਾ ਹੈ ਤੇ ਦੂਜੇ ਪਾਸੇ ਅਜਿਹੇ ਦੇ ਵਿੱਚ ਸਰਕਾਰ ਕੋਈ ਵੀ ਕਦਮ ਨਹੀਂ ਚੱਕ ਰਹੀ। ਤੇ ਹੁਣ ਜੇਕਰ ਸਰਕਾਰ ਤੇ ਪ੍ਰਸ਼ਾਸਨ ਸਿੱਖਾਂ ਦੇ ਹੱਕ ਦੇ ਵਿੱਚ ਕੋਈ ਇਨਸਾਫ ਨਹੀਂ ਦਿੰਦਾ ਤਾਂ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਕੋਲ ਪਹੁੰਚਾਂਗੇ। ਤੇ ਅੰਮ੍ਰਿਤਪਾਲ ਦੇ ਪਿਤਾ ਹੁਣ ਪ੍ਰਧਾਨ ਮੰਤਰੀ ਬਾਜੇਕੇ ਦੇ ਹੱਕ ਦੇ ਵਿੱਚ ਦਿਖਾਈ ਦੇ ਰਹੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਜਾਵਾਂਗੇ, ਜਥੇਦਾਰ ਸਾਹਿਬ ਅੱਗੇ ਗੱਲ ਰੱਖਾਂਗੇ ਤੇ ਜਿਸ ਤੋਂ ਬਾਅਦ ਉੱਥੇ ਹੀ ਉਹਨਾਂ ਤੋਂ ਇਨਸਾਫ ਦੀ ਅਸੀਂ ਉਮੀਦ ਕਰਾਂਗੇ। ਤੇ ਉਹਨਾਂ ਦੇ ਪਿਤਾ ਦਾ ਬਿਆਨ ਹੈ ਤੇ ਦੂਜੇ ਪਾਸੇ ਉੱਥੇ ਹੀ ਥੋੜਾ ਜਿਹਾ ਉਹਨਾਂ ਦੇ ਵੱਲੋਂ ਸਰਕਾਰ ਅਤੇ ਪ੍ਰਸ਼ਾਸਨ ਦੇ ਉੱਤੇ ਵੀ ਸਵਾਲ ਕੀਤੇ ਗਏ ਨੇ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਅਜਿਹਿਆਂ ਨੂੰ ਜਿਹੜਾ ਕਿ ਸਸਪੈਂਡ ਕਰ ਦੇਣਾ ਚਾਹੀਦਾ ਹੈ ਤੇ ਜੋ ਦਾੜ੍ਹੀ ਦੀ ਜਿਹੜੀ ਕਿ ਬੇਅਦਬੀ ਕਰ ਰਹੇ ਨੇ, ਕੇਸਾਂ ਦੀ ਬੇਅਦਬੀ ਹੋਈ ਹੈ ਤੇ ਦੂਜੇ ਪਾਸੇ ਸ਼ਰੇਆਮ ਜਿਹੜੀ ਕਿ ਕੁੱਟਮਾਰ ਕੀਤੀ ਗਈ ਹੈ। ਤੇ ਹੋਰ ਕੀ ਕੁਝ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜੋ ਬਠਿੰਡਾ ਜੇਲ੍ਹ 'ਚ ਬੰਦ ਭਗਵੰਤ ਸਿੰਘ ਬਾਜੇਕੇ ਪ੍ਰਧਾਨ ਮੰਤਰੀ, ਉਹਦੇ ਨਾਲ ਉਹ ਉੱਥੇ ਜੇਲ੍ਹ ਸਟਾਫ ਨੇ ਬਹੁਤ ਮਾੜਾ ਵਿਵਹਾਰ ਕੀਤਾ ਹੈ। ਉਹਨੂੰ ਉਹਦੇ ਨਾਲ ਕੁੱਟਮਾਰ ਕੀਤੀ ਗਈ ਆ, ਸ਼ਾਇਦ ਉਹਦੀ ਬਾਂਹ ਤੇ ਵੀ ਸੱਟ ਲੱਗੀ ਆ ਤੇ ਉਹਦੀ ਦਾੜ੍ਹੀ ਪੁੱਟੀ ਗਈ ਆ, ਉਹਦੀ ਦਸਤਾਰ ਲਾਹੀ ਗਈ ਹੈ ਕਿ ਜਿਹੜੀ ਇੱਕ ਸਿੱਖ ਵਾਸਤੇ ਬਹੁਤ ਮੰਦਭਾਗੀ ਗੱਲ ਆ। ਇਸ ਕਰਕੇ ਸਾਡੀ ਇਹ ਜੇਲ੍ਹ ਸੁਪਰਡੈਂਟ ਨੂੰ ਖਾਸ ਕਰਕੇ ਅਪੀਲ ਹੈ ਕਿ ਇਹੋ ਜਿਹੀਆਂ ਚੀਜ਼ਾਂ ਤੇ ਰੋਕ ਲੱਗਣੀ ਚਾਹੀਦੀ ਹੈ। ਜਿਹੜੀ ਇਹ ਜਿਹੜੇ ਜੋ ਜੋ ਮੁਲਾਜ਼ਮਾਂ ਨੇ ਜਾਂ ਜਿਨ੍ਹਾਂ ਨੇ ਇਹ ਇਹ ਕਾਰਾ ਕੀਤਾ, ਉਹਨਾਂ ਤੇ ਸਖਤ ਐਕਸ਼ਨ ਲਿਆ ਜਾਣਾ ਚਾਹੀਦਾ, ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਆ। ਪਹਿਲੀ ਗੱਲ ਤੇ ਉਹਨਾਂ ਤੇ ਪੁਲਿਸ ਕੇਸ ਕੀਤਾ ਜਾਣਾ ਚਾਹੀਦਾ ਕਿ ਇਹ ਇਹੋ ਜਿਹੀ ਹਰਕਤ ਦੁਬਾਰਾ ਤੋਂ ਨਾ ਹੋਵੇ। ਤੇ ਇਹ ਜਿਹੜੀ ਹੈ ਧਾਰਮਿਕ ਆਜ਼ਾਦੀ ਤੇ ਵੀ ਹਮਲਾ ਵਾ, ਮਨੁੱਖੀ ਅਧਿਕਾਰਾਂ ਦਾ ਵੀ ਘਾਣ ਆ। ਇਹ ਤੇ ਅਸੀਂ ਜੇ ਇਹ ਤੇ ਕੋਈ ਨਹੀਂ ਐਕਸ਼ਨ ਲੈਂਦਾ ਪ੍ਰਸ਼ਾਸਨ, ਤੇ ਫਿਰ ਅਸੀਂ ਅਕਾਲ ਤਖਤ ਦੇ ਜਥੇਦਾਰ ਨੂੰ ਅਪੀਲ ਕਰਦੇ ਹਾਂ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹਨਾਂ ਚੀਜ਼ਾਂ ਵਾਸਤੇ ਉਸ ਸਮੁੱਚਾ ਸਿੱਖ ਜਗਤ ਇਕੱਠਾ ਹੋ ਕੇ ਇਹ ਇਹ ਤੇ ਇਹ ਤੇ ਆਪਣੀ ਐਕਸ਼ਨ ਲਵੇ। ਤੇ ਜਿਹੜੀਆਂ ਇਹੋ ਜਿਹੀਆਂ ਰੋਜ਼ ਜਿਹੜੇ ਸਾਡੇ ਨੌਜਵਾਨਾਂ ਨਾਲ ਇਹੋ ਜਿਹੀਆਂ ਵਾਰਦਾਤਾਂ ਹੁੰਦੀਆਂ, ਜੇਲ੍ਹਾਂ 'ਚ ਧੱਕੇਸ਼ਾਹੀਆਂ ਹੁੰਦੀਆਂ, ਉਹਨੂੰ ਗੁਰਦੁਆਰੇ ਜਾਣ ਨੂੰ ਰੋਕਿਆ ਜਾਣਾ ਜਾਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹਨਾਂ ਦਾ ਧਾਰਮਿਕ ਆਜ਼ਾਦੀ ਜਿਹੜੀ ਖੋਹੀ ਜਾ ਰਹੀ ਆ, ਉਹ ਤੇ ਰੋਕ ਲੱਗ ਸਕੇ। ਜੋ ਬਠਿੰਡਾ ਜੇਲ੍ਹ 'ਚ ਬੰਦ ਭਗਵੰਤ ਸਿੰਘ ਬਾਜੇਕੇ ਪ੍ਰਧਾਨ ਮੰਤਰੀ, ਉਹਦੇ ਨਾਲ ਉਹ ਉੱਥੇ ਜੇਲ੍ਹ ਸਟਾਫ ਨੇ ਬਹੁਤ ਮਾੜਾ ਵਿਵਹਾਰ ਕੀਤਾ ਹੈ। ਉਹਨੂੰ ਉਹਦੇ ਨਾਲ ਕੁੱਟਮਾਰ ਕੀਤੀ ਗਈ ਆ, ਸ਼ਾਇਦ ਉਹਦੀ ਬਾਂਹ ਤੇ ਵੀ ਸੱਟ ਲੱਗੀ ਆ ਤੇ ਉਹਦੀ ਦਾੜ੍ਹੀ ਪੁੱਟੀ ਗਈ ਆ, ਉਹਦੀ ਦਸਤਾਰ ਲਾਹੀ ਗਈ ਹੈ ਕਿ ਜਿਹੜੀ ਇੱਕ ਸਿੱਖ ਵਾਸਤੇ ਬਹੁਤ ਮੰਦਭਾਗੀ ਗੱਲ ਆ। ਇਸ ਕਰਕੇ ਸਾਡੀ ਇਹ ਜੇਲ੍ਹ ਸੁਪਰਡੈਂਟ ਨੂੰ ਖਾਸ ਕਰਕੇ ਅਪੀਲ ਹੈ ਕਿ ਇਹੋ ਜਿਹੀਆਂ ਚੀਜ਼ਾਂ ਤੇ ਰੋਕ ਲੱਗਣੀ ਚਾਹੀਦੀ ਹੈ। ਜਿਹੜੀ ਇਹ ਜਿਹੜੇ ਜੋ ਜੋ ਮੁਲਾਜ਼ਮਾਂ ਨੇ ਜਾਂ ਜਿਨ੍ਹਾਂ ਨੇ ਇਹ ਇਹ ਕਾਰਾ ਕੀਤਾ, ਉਹਨਾਂ ਤੇ ਸਖਤ ਐਕਸ਼ਨ ਲਿਆ ਜਾਣਾ ਚਾਹੀਦਾ, ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਆ। ਪਹਿਲੀ ਗੱਲ ਤੇ ਉਹਨਾਂ ਤੇ ਪੁਲਿਸ ਕੇਸ ਕੀਤਾ ਜਾਣਾ ਚਾਹੀਦਾ ਕਿ ਇਹ ਇਹੋ ਜਿਹੀ ਹਰਕਤ ਦੁਬਾਰਾ ਤੋਂ ਨਾ ਹੋਵੇ। ਤੇ ਇਹ ਜਿਹੜੀ ਹੈ ਧਾਰਮਿਕ ਆਜ਼ਾਦੀ ਤੇ ਵੀ ਹਮਲਾ ਵਾ, ਮਨੁੱਖੀ ਅਧਿਕਾਰਾਂ ਦਾ ਵੀ ਘਾਣ ਆ। ਇਹ ਤੇ ਅਸੀਂ ਜੇ ਇਹ ਤੇ ਕੋਈ ਨਹੀਂ ਐਕਸ਼ਨ ਲੈਂਦਾ ਪ੍ਰਸ਼ਾਸਨ, ਤੇ ਫਿਰ ਅਸੀਂ ਅਕਾਲ ਤਖਤ ਦੇ ਜਥੇਦਾਰ ਨੂੰ ਅਪੀਲ ਕਰਦੇ ਹਾਂ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹਨਾਂ ਚੀਜ਼ਾਂ ਵਾਸਤੇ ਉਸ ਸਮੁੱਚਾ ਸਿੱਖ ਜਗਤ ਇਕੱਠਾ ਹੋ ਕੇ ਇਹ ਇਹ ਤੇ ਇਹ ਤੇ ਆਪਣੀ ਐਕਸ਼ਨ ਲਵੇ। ਤੇ ਜਿਹੜੀਆਂ ਇਹੋ ਜਿਹੀਆਂ ਰੋਜ਼ ਦਿਹਾੜੀ ਸਾਡੇ ਨੌਜਵਾਨਾਂ ਨਾਲ ਇਹੋ ਜਿਹੀਆਂ ਵਾਰਦਾਤਾਂ ਹੁੰਦੀਆਂ, ਜੇਲ੍ਹਾਂ 'ਚ ਧੱਕੇਸ਼ਾਹੀਆਂ ਹੁੰਦੀਆਂ, ਉਹਨੂੰ ਗੁਰਦੁਆਰੇ ਜਾਣ ਤੋਂ ਰੋਕਿਆ ਜਾਣਾ ਜਾਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹਨਾਂ ਦਾ ਧਾਰਮਿਕ ਆਜ਼ਾਦੀ ਜਿਹੜੀ ਖੋਹੀ ਜਾ ਰਹੀ ਆ, ਉਹ ਤੇ ਰੋਕ ਲੱਗ ਸਕੇ।